ਜਿੱਥੇ ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਹੀ ਨਸ਼ੇ ਦੇ ਸੌਦਾਗਰ ਵਿਦਿਆਰਥੀਆਂ ਨੂੰ ਲਾਲਚ ਦੇ ਕੇ ਨਸ਼ਾ ਵੇਚਣ ਦੇ ਧੰਦੇ ਵਿੱਚ ਧਕੇਲ ਰਹੇ ਹਨ। ਅਜਿਹੇ ਹੀ ਇੱਕ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦੇ ਜੀਆਰਪੀ ਪੁਲਿਸ ਅਧਿਕਾਰੀ ਕਰਨੈਲ ਸਿੰਘ ਨੇ ਦੱਸਿਆ ਕਿ ਲੁਧਿਆਣਾ ਸਟੇਸ਼ਨ ਤੇ ਚੈਕਿੰਗ ਦੌਰਾਨ ਦੋ ਵਿਦਿਆਰਥੀਆਂ ਨੂੰ ਪੰਜ ਕਿਲੋ ਦੋ ਸੌ ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਇਹ ਦੋਨੋਂ ਲੜਕੇ ਝਾਰਖੰਡ ਦੇ ਰਹਿਣ ਵਾਲੇ ਹਨ ਅਤੇ B.A. ਫਸਟ ਯੀਅਰ ਦੇ ਵਿਦਿਆਰਥੀ ਹਨ। ਲੁਧਿਆਣਾ ਪੁਲਿਸ ਨੇ ਇਹਨਾਂ ਨੂੰ ਉਸ ਵੇਲੇ ਕਾਬੂ ਕੀਤਾ ਜਦੋਂ ਇਹ ਅਫੀਮ ਲੁਧਿਆਣਾ ਸਟੇਸ਼ਨ ਤੋਂ ਹੁਸ਼ਿਆਰਪੁਰ ਬੱਸ ਦੇ ਰਾਹੀਂ ਪਹੁੰਚਾਉਣ ਦੀ ਤਿਆਰੀ ਵਿੱਚ ਸਨ, ਪਰ ਚੈਕਿੰਗ ਦੌਰਾਨ ਇਹ ਲੜਕੇ ਪੁਲਿਸ ਦੇ ਕਾਬੂ ਆ ਗਏ।
ਤੋਂ ਉਤਰ ਕੇ ਆਏ ਸੀ ਤੇ ਇਹਨਾਂ ਕੋਲੋਂ, ਦੋਨਾਂ ਕੋਲੋਂ ਦੋ ਕਿਲੋ ਛੇ ਸੌ ਗ੍ਰਾਮ, ਕੁੱਲ ਪੰਜ ਕਿਲੋ ਦੋ ਸੌ ਗ੍ਰਾਮ ਫੀਮ ਬਰਾਮਦ ਹੋਈ। ਹੁਣ ਤੱਕ ਹੁਣ ਤੱਕ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਈ ਹੈ, ਇਹਨਾਂ ਨੂੰ ਕਿਤੇ ਅਸ਼ੋਕ ਮਹਿਤੋ ਨਾਂ ਦੇ ਵਿਅਕਤੀ ਨੇ ਉੱਥੋਂ ਫੀਮ ਦਿੱਤੀ ਸੀ, ਜਿਹਦਾ ਇਹਨਾਂ ਨੂੰ ਪੱਕਾ ਐਡਰੈਸ ਨਹੀਂ ਪਤਾ, ਤੇ ਅੱਗੇ ਇਹਨਾਂ ਨੂੰ ਹੁਸ਼ਿਆਰਪੁਰ ਬੱਸ ਸਟੈਂਡ ਪਹੁੰਚਣ ਲਈ ਕਿਹਾ ਸੀ। ਤੇ ਉਸ ਵਿਅਕਤੀ ਦਾ ਵੀ ਅਜੇ ਨਾਮ ਤਫਤੀਸ਼ ਸਾਹਮਣੇ ਨਹੀਂ ਆਇਆ, ਤਫਤੀਸ਼ ਜਾਰੀ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਇਹਦੇ ਬਾਰੇ, ਭੇਜਣ ਵਾਲੇ ਬਾਰੇ ਤੇ ਅੱਗੇ ਜਿਹਨੇ ਕੰਸਾਈਨਮੈਂਟ ਲੈਣੀ ਸੀ ਉਹਦੇ ਬਾਰੇ ਤਫਤੀਸ਼ ਕੀਤੀ ਜਾਊ। ਇਹ ਦੋ ਬੰਦੇ ਨੇ ਜੀ, ਦੋਨਾਂ ਨੂੰ ਸੈਪਰੇਟਲੀ ਫੜਿਆ ਗਿਆ, ਜਿਨ ਹਰ ਇੱਕ ਹਰ ਇੱਕ ਬੰਦੇ ਕੋਲੋਂ ਦੋ ਕਿਲੋ ਛੇ ਸੌ ਗ੍ਰਾਮ ਫੀਮ ਬਰਾਮਦ।
ਦੋ ਕਿਲੋ ਛੇ ਸੌ।
ਰਿਮਾਂਡ ਇਹਨਾਂ ਦੇ ਪੁੱਛਗਿੱਛ ਕੀਤੀ ਜਾਊਗੀ ਰਿਮਾਂਡ ਲੈ ਕੇ ਵੀ ਇਹ ਜਿਹੜਾ ਬੰਦਾ ਨਾਮ ਅਸ਼ੋਕ ਨਾਮ ਦਾ ਵਿਅਕਤੀ ਦੱਸਦੇ ਨੇ, ਉਹਦਾ ਅਜੇ ਤੱਕ ਤਫਤੀਸ਼ ਐਡਰੈਸ ਨਹੀਂ ਸਾਹਮਣੇ ਆਇਆ, ਤੇ ਉਹਦੇ ਬਾਰੇ ਅਤੇ ਅੱਗੇ ਜਿਸ ਬੰਦੇ ਨੂੰ ਦੇਣੀ ਸੀ ਉਹ ਗੱਲ ਅਜੇ ਕਲੀਅਰ ਨਹੀਂ ਹੋਈ, ਸੋ ਇਹ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਊ।
ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਲੁਧਿਆਣਾ ਤੋਂ ਵਿਵੇਕ ਢਾਲ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.